ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਪਿੰਡ ਕੋਟਲਾ ਡੂਮ ਵਿਖੇ ਜ਼ਮੀਨ ਠੇਕੇ ਤੇ ਲੈਣ ਵਾਲੇ ਕਿਸਾਨ ਦੇ ਹੱਕ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ। ਯੂਨੀਅਨ ਵੱਲੋਂ ਬਲਾਕ ਚੋਗਾਵਾਂ ਦੇ ਪ੍ਰਧਾਨ ਸਵਿੰਦਰ ਸਿੰਘ ਕਲੇਰ ਨੇ ਕਿਹਾ ਹੈ ਕਿ ਪਿਛਲੇ ਦਿਨੀ ਪਿੰਡ ਕੋਟਲਾ ਡੂਮ ਵਿਖੇ ਹੋਈ ਲੜਾਈ ਸਮੇਂ ਇੱਕ ਨੌਜਵਾਨ ਦਾ ਕਤਲ ਹੋ ਗਿਆ ਸੀ। ਇਸ ਨੌਜਵਾਨ ਨੇ ਕੋਈ ਜ਼ਮੀਨ ਠੇਕੇ ਤੇ ਲਈ ਹੋਈ ਸੀ। ਉਸ ਤੋਂ ਬਾਅਦ ਠੇਕੇ ਤੇ ਜ਼ਮੀਨ ਲੈਣ ਵਾਲੇ ਕਿਸਾਨ ਵੱਲੋਂ ਬੀਜਿਆ ਝੋਨਾ ਪ੍ਰਸ਼ਾਸਨ ਵੱਲੋਂ ਵੱਢਣ ਤੋਂ ਰੋਕ ਦਿੱਤਾ ਸੀ, ਜਿਸ ਕਰਕੇ ਪੈਲੀ ਖਰਾਬ ਹੋ ਗਈ। ਇਹਨਾਂ ਦਾ ਕਹਿਣਾ ਹੈ ਕਿ ਝੋਨਾ ਵੱਢਣ ਦੀ ਇਸ ਕਿਸਾਨ ਨੂੰ ਇਜਾਜ਼ਤ ਦਿੱਤੀ ਜਾਵੇ। ਜੇਕਰ ਪ੍ਰਸ਼ਾਸਨ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਤਾਂ ਉਹ ਇਸ ਵਾਸਤੇ ਸੰਘਰਸ਼ ਕਰਨਗੇ ਅਤੇ ਝੋਨਾ ਖੁਦ ਵਢਾਉਣਗੇ।
ਮੈਂ ਸਵਿੰਦਰ ਸਿੰਘ, ਪਿੰਡ ਕਲੇਰ, ਚੋਗਾਵਾਂ ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜੀ। ਇੱਕ ਪਿੰਡ ਦੇ ਕੋਟਲੇ ਦੇ ਵਿੱਚ ਜਿਹੜਾ ਝਗੜਾ ਹੋਇਆ ਪੈਲੀ ਦਾ, ਕੋਈ ਜ਼ਮੀਨ ਨੂੰ ਲੈ ਕੇ ਪਿੰਡ ਝਗੜਾ ਚੱਲਦਾ ਤੇ ਲਾਗੋਂ ਬੰਨਿਓ ਜਿਹੜੀ ਫਸਲ ਸਾਰੀ ਵੱਢੀ ਗਈ ਆ। ਇਸ ਪਰਿਵਾਰ ਨੇ ਪੈਲੀ ਜਿਹੜੀ ਠੇਕੇ ਤੇ ਦਿੱਤੀ ਹੋਈ ਆ, ਜਿਨ੍ਹਾਂ ਦੇ ਨਾਲ ਝਗੜਾ ਹੋਇਆ, ਕਸੂਰਵਾਰ ਤੇ ਉਹ ਨੇ, ਤੇ ਜਿਹੜੇ ਮੇਰੇ ਪੈਲੀ ਦੇ ਮਾਲਕ ਨੇ ਪੈਲੀ ਠੇਕੇ ਤੇ ਦਿੱਤੀ ਆ, ਉਹਦੀ ਪੈਲੀ ਦੇ ਵਿੱਚ ਫਸਲ ਉਸ ਤਰ੍ਹਾਂ ਹੀ ਪਈ ਆ। ਨਾ ਉਹਦੇ ਕੋਲ ਅਜੇ ਕੋਈ ਠੇਕਾ ਬਹਾਲ ਹੋਇਆ ਵਾ, ਨਾ ਉਹਦੀ ਪੈਲੀ ਦੇ ਵਿੱਚ ਕਣਕ ਬੀਜੀ ਗਈ ਆ। ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਿਹੜੀ ਪੈਲੀ ਦੇ ਵਿੱਚ ਝੋਨਾ ਅਜੇ ਤੱਕ ਖੜਿਆ, ਉਹ ਵੀ ਵਿੱਚੇ ਕਿਰਨ ਡਿਆ ਵਾ, ਤੇ ਗਾੜੀਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਉਹਦੇ ਝੋਨੇ ਦਾ ਚਲੋ ਝਗੜਾ ਜਿਹੜਾ ਪਿੰਡਾਂ ਦੇ ਵਿੱਚ ਹੋਇਆ ਵਾ ਉਹ ਵੱਖਰਾ ਵਾ, ਅਸੀਂ ਹਮਦਰਦੀ ਹਾਂ ਉਹਨਾਂ ਨਾਲ ਵੀ, ਜਿਹੜੇ ਪਰਿਵਾਰ ਦੇ ਨਾਲ ਮੰਨ ਲਓ ਵੀ ਪਰਿਵਾਰ ਦੇ ਵਿੱਚ ਨੌ ਡੈਥ ਜਵਾਨ ਦੀ ਹੋਈ ਆ, ਉਹਦੇ ਨਾਲ ਵੀ ਅਸੀਂ ਹਮਦਰਦੀ ਹਾਂ ਉਸ ਪਰਿਵਾਰ ਦੇ ਵੀ, ਪਰ ਆਹ ਝੋਨੇ ਦਾ ਕੀ ਕਸੂਰ ਆ? ਇਸ ਨੂੰ ਅਸੀਂ ਲੈ ਕੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਝੋਨਾ ਵਢਾਇਆ ਜਾਵੇ ਤੇ ਜਿਹੜਾ ਜ਼ਮੀਨ ਦਾ ਠੇਕਾ ਵਾ ਉਹ ਬਹਾਲ ਤੇ ਤਾਂ ਹੀ ਹੋਊਗਾ ਜੇ ਉਹ ਪਰਿਵਾਰ ਝੋਨਾ ਵੱਢੂਗਾ, ਤੇ ਅਗਲੀ ਫਸਲ ਜਿਹੜੀ ਉਹਨੇ ਬੀਜਣੀ ਉਹ ਤੋਂ ਵੀ ਇਹ ਜਿਹੜਾ ਵਾ ਟਾਈਮ ਟੱਪ ਰਿਹਾ ਵਾ। ਤੇ ਪ੍ਰਸ਼ਾਸਨ ਨੂੰ ਸਾਡੀ ਇਹੋ ਬੇਨਤੀ ਆ,
ਕਿੰਨੇ ਕਿੱਲੇ ਆ?
ਕਿੰਨੀ ਪੈਲੀ ਹੈ ਜੀ?
ਝੋਨਾ ਵਢਾਈਏ, ਝੋਨਾ ਵਢਾਈਏ, ਤੇ ਜੇ ਨਹੀਂ ਪ੍ਰਸ਼ਾਸਨ ਕੋਈ ਇਸ ਬੰਨੇ ਆਉਂਦਾ, ਫਿਰ ਜਿਹੜੀ ਅਗਲੀ ਕਾਲ ਆ ਉਹ ਸਾਡੀ ਜਥੇਬੰਦੀ ਵੱਲੋਂ ਹੋਊਗੀ।
ਉਹਨਾਂ ਨੂੰ ਪਤਾ ਦੋ ਪਰਿਵਾਰਾਂ ਦੇ 8 ਏਕੜ। ਦੋ ਪਰਿਵਾਰਾਂ ਦੇ 8 8 ਏਕੜ।
ਜਥੇਬੰਦੀਆਂ ਜਿਹੜੀਆਂ ਵਾ ਕਿਸਾਨੀ ਮੁੱਦੇ ਦੇ ਉੱਤੇ ਲੜਦੀਆਂ, ਕਿਸਾਨੀ ਹੱਕ ਦੇ ਵਿੱਚ ਚੱਲਦੀਆਂ ਨੇ। ਕੋਈ ਜਥੇਬੰਦੀ ਇਦਾਂ ਦੀ ਨਹੀਂ ਹੋਊਗੀ ਵੀ ਜਿਹੜੀ ਫਸਲ ਆ ਕੇ ਆਖੂਗੀ ਪੈਲੀ ਦੇ ਵਿੱਚ ਰੁਲ ਜੇ। ਅਸੀਂ ਇਹ ਕਰਕੇ ਬਾਰ-ਬਾਰ ਇਹੋ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਫਸਲ ਆ ਇਹ ਵਢਾਈ ਜਾਵੇ ਤੇ ਪੈਲੀ ਬੀਜਣ ਦਿੱਤੀ ਜਾਵੇ। ਪੈਲੀ ਦਾ ਤੇ ਕੋਈ ਕਸੂਰ ਨਹੀਂ ਆ।
ਕਿ ਜੇ ਇਹ ਜਿਹਦੇ ਕੋਲ ਇਹ ਜ਼ਮੀਨ ਹੈ ਜਾਂ ਜਿਹਦੇ ਕੋਲ ਠੇਕੇ ਤੇ ਹੈ, ਉਹਦੇ ਤੇ ਵੀ ਮਾਮਲਾ ਦਰਜ ਹੈ ਜੀ?
ਉਹਦੇ ਤੇ ਵੀ ਮਾਮਲਾ ਦਰਜ ਆ ਜੀ। ਅਸੀਂ ਇਹੋ ਬੇਨਤੀ ਕੀਤੀ, ਉਹ 'ਤੇ ਮਾਮਲਾ ਦਰਜ ਆ, ਉਹਦੇ ਨਾਲ ਅਸੀਂ ਹਮਦਰਦੀ ਨਹੀਂ ਆ। ਅਸੀਂ ਹਮਦਰਦੀ ਚਲੋ ਜਿਹੜੇ ਪਰਿਵਾਰ ਦੇ ਨਾਲ ਧੱਕੇਸ਼ਾਹੀ ਉਹਦੇ ਨਾਲ ਹੀ ਹਮਦਰਦੀ ਆ, ਜ਼ਮੀਨ ਵਾਲੇ ਦੇ ਨਾਲ ਹਮਦਰਦੀ ਆ ਵੀ ਇਹ ਜਿਹੜੀ ਫਸਲ ਹੈ ਕਿਉਂ ਰੋਕੀ ਗਈ ਆ, ਇਹਦਾ ਕੀ ਕਸੂਰ ਆ।
ਉਸ ਬੰਦੇ ਨੇ ਠੇਕੇ ਤੇ ਲਈ ਸੀ ਜ਼ਮੀਨ ਜਾਂ ਇਹਨਾਂ ਨੇ ਠੇਕੇ ਤੇ ਲਈ ਆ?
ਉਹ ਨਹੀਂ ਜੀ, ਉਸ ਬੰਦੇ ਨੇ ਪੈਲੀ ਠੇਕੇ ਤੇ ਲਈ ਹੋਈ ਆ, ਠੇਕੇ ਤੇ ਵਾਹ ਰਿਹਾ ਵਾ, ਠੇਕੇ ਤੇ ਵਾਹ ਰਿਹਾ। ਅਗਲੀ ਜਿਹੜੀ ਫਸਲ ਬੀਜਣੀ ਉਹ ਵੀ ਨਹੀਂ ਉਹਦੀ ਬੀਜੀ ਜਾ ਰਹੀ, ਤੇ ਜਦੋਂ ਫਸਲ ਵੱਢਣ ਵਾਸਤੇ ਆਉਂਦੇ ਉਦੋਂ ਪ੍ਰਸ਼ਾਸਨ ਆ ਕੇ ਡੱਕ ਦਿੰਦਾ ਵਾ।
ਕਿੰਨੀ ਪੈਲੀ ਕਿੰਨੀ ਆ ਟੋਟਲ?
ਤੇ ਤੁਹਾਡੇ
ਪੈਲੀ ਇਹ 10 ਕਿੱਲੇ ਆ ਜੀ।
ਠੀਕ ਹੈ ਜੀ।
ਕਿੰਨਾ ਨੁਕਸਾਨ ਹੋ ਰਿਹਾ?
ਨੁਕਸਾਨ ਵੇਖੋ ਜੀ, ਹੁਣ ਆਹ ਜਿਹੜੀ ਫਸਲ ਆ ਬਿਲਕੁਲ ਹੀ ਝੜ ਗਈ ਆ, ਛਿੱਟੇ ਦਾਣੇ ਮੰਨ ਲਓ 20% ਨਿਕਲਦਾ ਝਾੜ ਤੇ 10% ਵੀ ਰਹਿ ਗਿਆ ਵਾ।
ਹੂੰ।
ਵੀ ਜੋ 10 ਕੁਇੰਟਲ ਦੇ ਔਸਤ ਹੈਗੀ ਆ।
ਇਹ ਕੀ ਹੁਣ ਤੱਕ ਪੁਲਿਸ ਨੇ ਰੋਕਿਆ ਇਹਨੂੰ?
ਪੁਲਿਸ ਨੇ ਰੋਕਿਆ ਜੀ।
ਤੇ ਤੁਹਾਡੇ ਵੱਲੋਂ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ ਹਲੇ ਤੱਕ ਕਿ ਨਹੀਂ ਕੀਤੀ?
ਪ੍ਰਸ਼ਾਸਨ ਨਾਲ ਸਾਡੀ ਅਜੇ ਮੀਟਿੰਗ ਕੋਈ ਨਹੀਂ ਹੋਈ।
ਹੂੰ।
ਪ੍ਰਧਾਨ ਸਾਹਿਬ ਸਾਡੇ ਬਹਿਣਗੇ, ਮੀਟਿੰਗਾਂ ਲਾਉਣਗੇ ਤੇ ਫਿਰ ਦੱਸਣਗੇ। ਅਸੀਂ ਇਹੋ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਫਸਲ ਹੈ ਵਢਾਈ ਜਾਵੇ, ਤੇ ਜੇ ਨਹੀਂ ਇਹ ਵਢਾਉਂਦੇ, ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ, ਤੇ ਫਿਰ ਸਾਡੀ ਜਿਹੜੀ ਜਥੇਬੰਦੀ ਇਹਨਾਂ ਨੂੰ ਕਾਲ ਦਿੱਤੀ ਜਾਊ, ਫਿਰ ਕੱਲ੍ਹ ਨੂੰ ਅਸੀਂ ਇਹਦਾ ਐਕਸ਼ਨ ਲਾਂਗੇ, ਚਾਹੇ ਜਥੇਬੰਦੀ ਸਾਡੀ ਆ ਕੇ ਆਪ ਵਢਾਊਗੀ।
ਹੂੰ। ਜੀ।
ਮੇਰਾ ਨਾਮ ਕੇਵਲ ਸਿੰਘ, ਪਿੰਡ ਕੋਟਲਾ ਡੂਮ।
ਸਾਹਮਣੇ ਦੇਖੋ।
ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਜਿਹੜੇ ਕਿਸਾਨ ਯੂਨੀਅਨ ਅੱਜ ਆਏ ਆ ਤੇ ਪੱਤਰਕਾਰਾਂ ਦਾ ਵੀ। ਜੋ ਸਾਡੇ ਪਿੰਡ 'ਚ ਘਟਨਾ ਹੋਈ ਆ, ਚਲੋ ਬਹੁਤ ਮਾੜੀ ਹੋਈ ਆ, ਸਾਰਿਆਂ ਨੂੰ ਉਹਨਾਂ ਨਾਲ ਹਮਦਰਦੀ ਆ। ਗੱਲ ਆ ਜੀ, ਪੈਲੀ ਜਿਹੜੀ ਠੇਕੇ 'ਤੇ ਸਾਡੀ 4 ਕਿੱਲੇ ਸਾਡੀ ਆ ਤੇ 4 ਕਿੱਲੇ ਹੋਰ ਦੀ ਆ, ਜਿਹਦੇ ਵਿੱਚੋਂ 10 ਕਿੱਲਿਆਂ ਦੇ ਵਿੱਚੋਂ 2 ਕਿੱਲੇ ਵੱਢਿਆ ਗਿਆ, ਬਾਕੀ ਸਾਰਾ ਖਲੋਤਾ ਝੋਨਾ ਖਰਾਬ ਹੋਣ ਡਿਆ ਹੈ। ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਚਲੋ ਇਹਦਾ ਕੋਈ ਮਸਲਾ ਹੱਲ ਕਰੇ। ਵੇਖੋ ਜੀ, ਪਿੰਡ 'ਚ ਵਿੱਚ ਰਹਿੰਦਿਆਂ ਹਰ ਕੋਈ ਭੈਣ ਭਰਾ ਆਪੋ ਆਪਣੀ ਸਾਂਝ ਰੱਖ ਕੇ ਕਿਸੇ ਨੂੰ ਕੋਈ ਦੇ ਦਿੰਦਾ। ਹੁਣ ਸਾਡੇ ਨਾਲ ਜਿੱਦਣ ਉਹਨਾਂ ਦੀ ਗੱਲ ਹੋਈ ਜੀ, ਅਸੀਂ ਤੇ ਚਲੋ ਭੈਣ ਭਰਾਵਾਂ ਦੇ ਨਾਲ ਆ। ਉਹ ਕਹਿੰਦੇ ਆ ਕਿ ਚਲੋ ਝੋਨਾ ਵੱਢ ਕੇ ਅਸੀਂ ਪੈਸੇ ਦੇਵਾਂਗੇ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਪਿੰਡ ਵਾਦੀ ਸਾਡੀ ਉਹਨਾਂ ਨਾਲ ਸਾਂਝ ਆ। ਤੇ ਅਸੀਂ ਝੋਨਾ ਵੱਢ ਕੇ ਉਹਨਾਂ ਨੇ ਸਾਨੂੰ ਪੈਸੇ ਦੇਣੇ ਸੀ, ਅਜੇ ਤੱਕ ਸਾਡੇ ਪੈਸੇ ਖਲੋਤੇ ਆ। ਅਸੀਂ ਉਸ ਚੀਜ਼ ਦੀ ਵੇਟ ਕਰਨੇ ਆ। ਹੁਣ ਕਣਕ ਵੀ ਲੇਟ ਹੋਈ ਜਾਂਦੀ ਹੈ। ਜੇ ਕੋਈ ਨਹੀਂ ਮਸਲਾ ਹੱਲ ਹੁੰਦਾ ਤਾਂ ਅਸੀਂ ਆਪ ਦੀ ਪੈਲੀ 'ਚ ਆਪਣੀ ਕਣਕ ਬੀਜੀਏ ਤੇ ਉਹਨੂੰ ਝੋਨੇ ਦਾ ਤੁਸੀਂ ਮਸਲਾ ਹੱਲ ਕਰਵਾਉਣਗੇ। ਪ੍ਰਧਾਨ ਸਾਹਿਬ ਵੀ ਆਏ ਨੇ ਅੱਜ ਸਾਰੇ, ਇਹ ਮੀਟਿੰਗ ਕਰਕੇ ਜੋ ਵੀ ਮਸਲਾ ਹੱਲ ਹੁੰਦਾ ਹੈ, ਝੋਨੇ ਦਾ ਮਸਲਾ ਹੱਲ ਕਰਵਾ ਕੇ ਤੇ ਸਾਨੂੰ ਪੈਲੀ ਵਿਹਲੀ ਕਰਵਾ ਕੇ ਤੇ ਕਣਕ ਬੀਜਣੀ ਹੈ, ਕਣਕ ਲੇਟ ਹੋਣ ਡਈ ਹੈ।
ਹੂੰ। ਕੀ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਝੋਨੇ ਦੀ ਫਸਲ ਹੈ, ਤੁਹਾਡਾ ਠੇਕਾ ਪੂਰਾ ਇੱਥੋਂ ਹੋ ਜਾਊਗਾ, ਜਿੰਨੇ ਪੈਸੇ ਤੁਹਾਡੇ ਲੱਗੇ ਸੀਗੇ, ਜਿਸ ਤਰ੍ਹਾਂ ਰੁਲੀ ਹੋਈ ਹੈ ਫਸਲ?
ਚਲੋ ਠੇਕਾ ਪੂਰਾ ਨਾ ਹੁੰਦਾ ਉਹ ਤਾਂ ਉਹਨਾਂ ਦੀ ਉਹ ਕਣਕ ਪੂਰਾ ਹੋ ਜਾਂਦਾ, ਉਹ 'ਚ ਮੁਨਾਫਾ ਹੋ ਜਾਂਦਾ, ਉਹ ਤੋਂ ਬਾਅਦ ਦੀਆਂ ਗੱਲਾਂ ਨਾ ਆਪਣੀਆਂ ਉਹਨਾਂ ਦੀਆਂ, ਕਿੱਦਾਂ ਫਸਲ ਕਿੰਨੀ ਨਿਕਲਦੀ ਹੈ, ਕਿੰਨੀ ਨਹੀਂ ਨਿਕਲਦੀ ਆ।
ਹੂੰ। ਹੂੰ।
ਬਾਕੀ ਇਹ ਹੁਣ ਇਹ ਮਸਲਾ ਹੱਲ ਹੋ ਜੇ ਤੇ ਬਹੁਤ ਵਧੀਆ ਗੱਲ।
ਜ਼ਮੀਨ ਉਧਰ ਤੁਹਾਡੀ ਹੈ, ਤੁਸੀਂ ਠੇਕੇ ਤੇ ਦਿੱਤੀ ਕਿਸੇ ਨੂੰ?
ਹਾਂਜੀ, ਅਸੀਂ ਠੇਕੇ 'ਤੇ ਦਿੱਤੀ ਹੈ ਜ਼ਮੀਨ।
ਹੂੰ।
ਉਹਨਾਂ ਝੋਨਾ ਵੱਢ ਕੇ ਫਿਰ ਸਾਨੂੰ ਥੋੜ੍ਹੇ ਪੈਸੇ ਦੇਣੇ ਸੀਗੇ ਠੇਕੇ ਦੇ। ਚਲੋ ਬਾਕੀ ਕਣਕੋਂ ਦੇਣੇ ਸੀ, ਜਿੱਦਾਂ ਵੀ ਚਲੋ ਪਿੰਡ ਵਿੱਚ ਆ ਕਰਦੇ ਆ।
ਜਿੰਨੇ ਜ਼ਮੀਨ ਠੇਕੇ ਤੇ ਲਈ, ਪਰਚਾ ਉਹਦੇ ਤੇ ਦਰਜ ਆ?
ਹਾਂਜੀ, ਉਹਦੇ 'ਤੇ ਪਰਚਾ ਦਰਜ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਹਜੇ ਤੱਕ?
ਨੁਕਸਾਨ ਤੇ ਵੇਖੋ ਜ਼ਿਆਦਾ ਉਹਨਾਂ ਦਾ ਹੀ ਹੋਣ ਡਿਆ। ਅਸੀਂ ਤੇ ਹੁਣ ਚਲੋ ਪੈਸੇ ਲੈਣੇ ਸੀਗੇ, ਝੋਨਾ ਵੱਢ ਕੇ ਉਹਨਾਂ ਦੇਣੇ ਸੀਗੇ ਪੈਸੇ।
ਹੂੰ।
ਅਸੀਂ ਤੇ ਚਲੋ ਕੋਸ਼ਿਸ਼ ਕਰਨੇ ਆ ਕਿ ਚਲੋ ਸਾਡੇ ਪੈਸੇ ਆ ਜਾਣ, ਚਲੋ ਆਪਣਾ ਝੋਨਾ ਵੱਢ ਕੇ ਉਹ ਕਾਹੀ ਕਣਕ ਬੀਜੀ।
ਤੁਸੀਂ ਪ੍ਰਸ਼ਾਸਨ ਨਾਲ ਮਿਲੇ ਹੋ ਜਾ ਕੇ ਕੋਈ?
ਨਹੀਂ, ਪ੍ਰਸ਼ਾਸਨ ਨਾਲ ਨਹੀਂ ਮਿਲੇ, ਬਸ ਇਹੀ ਵੇਟ ਕਰਦੇ ਪਏ ਕਿ ਜੋ ਇਹਨਾਂ ਦਾ ਵੀ ਇਨਸਾਫ ਹੋਵੇ ਕੋਈ। ਇੱਕ ਝੋਨੇ ਦਾ ਕੀ ਕਸੂਰ ਹੈ ਇਹਦੇ ਵਿੱਚ, ਡੰਗਰਾਂ ਦਾ ਕੀ ਕਸੂਰ ਹੈ ਇਹਦੇ ਵਿੱਚ। ਚਲੋ ਜੋ ਘਟਨਾ ਹੋਈ ਉਹ ਤਾਂ ਮਾੜਾ ਹੋ ਗਿਆ ਜੋ।
ਮਨਾ ਕਿਉਂ ਜਾ ਰਿਹਾ ਤੁਹਾਨੂੰ ਝੋਨਾ ਵੱਢਣ ਤੋਂ?
ਹਾਂ ਹਾਂਜੀ, ਝੋਨਾ ਵੱਢਣ ਤੋਂ ਇਹੀ ਮਨਾ ਕਰਦੇ ਆ ਕਿ ਉਹਨਾਂ ਨੇ ਝੋਨਾ ਲਾਇਆ ਹੋਇਆ ਜੀ। ਅਸੀਂ ਕਿਹਾ ਝੋਨਾ ਨਾ ਲਾਇਆ ਤੁਸੀਂ, ਝੋਨਾ ਦਾ ਵੱਢ ਰਹੇ ਹੋ, ਅਸੀਂ ਸਾਡੀ ਪੈਲੀ ਖਾਲੀ ਕਰੋ, ਅਸੀਂ ਕਣਕ ਬੀਜੀਏ, ਕਣਕ ਲੇਟ ਹੋਣ ਡਈ ਹੈ, ਬੜਾ ਨੁਕਸਾਨ ਹੋਣ ਡਿਆ ਸਾਹਮਣੇ।
ਕੋਈ ਕਿਸਾਨ ਯੂਨੀਅਨ ਵੀ ਸਟੈਂਡ ਲੈ ਰਹੀ ਹੈ ਇਸ ਦੇ ਵਿੱਚ?
ਠੇਕਾ ਨਹੀਂ ਮਿਲਿਆ ਜੀ ਸਾਡਾ ਤਾਂ।
ਹਾਂਜੀ,
ਕੋਈ ਕਿਸਾਨ ਯੂਨੀਅਨ ਸਟੈਂਡ ਲੈ ਰਹੀ ਹੈ ਇਸ ਮਾਮਲੇ 'ਚ?
ਨਹੀਂ ਫਿਲਹਾਲ ਅਜੇ ਤਾਂ ਨਹੀਂ। ਚਲੋ ਅੱਜ ਇਕੱਠੇ ਹੋਏ ਆ ਤੇ ਉਹ ਜ਼ਰੂਰ ਇਹਨਾਂ ਦਾ ਇਨਸਾਫ ਦਵਾਉਣਗੇ ਇਸ ਚੀਜ਼ ਦਾ ਕਿ ਚਲੋ ਇਹ ਚੀਜ਼ ਦਾ ਫਸਲ ਦਾ ਕੀ ਕਸੂਰ ਹੈ ਇਹਦੇ ਵਿੱਚ। ਬਾਕੀ ਜੋ ਵੀ ਕਾਰਵਾਈ ਅੱਗੋਂ ਪ੍ਰਧਾਨ ਸਾਹਿਬ ਆਏ ਨੇ ਅੱਜ ਪੂਰੀ ਅੱਗੇ
ਠੀਕ ਹੈ।
ਬਾਕੀ ਠੇਕਾ ਸਾਡਾ ਜਿਹੜਾ ਉਹ ਠੇਕਾ ਅਸੀਂ ਪੂਰਾ ਕਰਾਂਗੇ ਹੁਣ।
ਤੋਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।